ਹਾਂਜੀ ਦੋਸਤੋ, ਸਾਡੇ ਬਹੁਤ ਹੀ ਸਤਿਕਾਰਯੋਗ ਰਣਜੀਤ ਸਿੰਘ ਜੀ ਖੋਜੇਵਾਲ ਜ਼ਿਲ੍ਹਾ ਪ੍ਰਧਾਨ ਤੇ ਸੋਮ ਪ੍ਰਕਾਸ਼ ਜੀ ਸਾਬਕਾ ਐਮਪੀ ਜੀ ਅੱਜ ਢਿਲਵਾਂ ਦਾ ਜਾਇਜ਼ਾ ਲੈਣ ਵਾਸਤੇ ਢਿਲਵਾਂ ਤੇ ਪਹੁੰਚੇ ਨੇ ਤੇ ਕਿਸਾਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ, ਸਾਰੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਭਰੋਸਾ ਜਤਾਇਆ। ਆਓ ਪੂਰੀ ਵੀਡੀਓ ਦੇਖਿਓ ਤੇ ਇਹਨੂੰ ਸ਼ੇਅਰ ਕਰਿਓ ਤੇ ਪਾਣੀ ਬਾਰੇ ਸਾਰੀ ਅਪਡੇਟ ਸ਼ਾਮ ਤੱਕ ਦੀ ਆਪਾਂ ਐਂਡ ਤੇ ਤੁਹਾਨੂੰ ਸਾਰੀ ਦੱਸਦੇ ਹਾਂ। ਆਓ ਪਹਿਲਾਂ ਵੀਡੀਓ ਵੇਖੋ।
ਨੈਸ਼ਨਲ ਡਿਜ਼ਾਸਟਰ ਫੰਡ ਹੁੰਦਾ ਇਸ ਕਰਕੇ ਹੈ ਕਿ ਜਿਹੜੀ ਜਿਸ ਵਾਸਤੇ ਕੋਈ ਕੁਦਰਤੀ ਆਫਤ ਆਵੇ, ਇੱਕਦਮ ਉਹਦੀ ਮਦਦ ਕੀਤੀ ਜਾਵੇ। ਇਸ ਕਰਕੇ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਪਰ ਇਹੋ ਜਿਹੇ ਹਾਲਾਤ 'ਤੇ ਆਪਾਂ ਸਰਕਾਰ ਦੀ ਇਕੱਲੀ ਨਹੀਂ, ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ, ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਨੇ। ਪੰਜਾਬ ਦਾ ਇਸ ਗੱਲ ਲਈ ਜਾਣਿਆ ਜਾਂਦਾ ਕਿ ਜਦੋਂ ਵੀ ਕੋਈ ਤਕਲੀਫ ਹੋਈ, ਲੋਕੀ ਰਲ ਕੇ ਇੱਕ ਦੂਜੇ ਦੀ ਮਦਦ ਕਰਦੇ ਨੇ, ਲੰਗਰ ਲਾਉਂਦੇ ਨੇ, ਸੇਵਾ ਕਰਦੇ ਨੇ। ਉਹਦੀ ਵੀ ਕੋਈ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਵੱਧ ਤੋਂ ਵੱਧ ਜਿਹੜੀ ਸੇਵਾ ਕਰਨੀ ਚਾਹੀਦੀ ਹੈ ਔਰ ਅਸੀਂ ਵੀ ਜੋ ਕਿ ਸੇਵਾ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ ਜੀ।
ਨਗਦ ਰਾਸ਼ੀ ਦੇ ਨਾਲ ਉਹਨਾਂ ਦੀ ਸਪੋਰਟ ਕੀਤੀ ਜਾਏਗੀ।
ਭਾਜੀ, ਇੱਧਰ ਇੱਕ ਮਿੰਟ।
ਰਾਜ, ਤੇਰਾ ਫੋਨ ਕਿੱਥੇ ਓਏ?
ਓਏ, ਇੱਕ ਮਿੰਟ।
ਹਾਂ, ਸਾਹਮਣੇ ਆ।
ਪਵੇਲ, ਮਾੜਾ ਜਿਹਾ ਇੱਧਰ ਦੇਖੀ ਮੇਰਾ ਵੀਰ, ਇੱਕ ਮਿੰਟ। ਭਾਜੀ, ਇੱਧਰ ਇੱਕ।
ਦੇਖੋ ਜੀ, ਨੁਕਸਾਨ ਪੰਜਾਬ ਦਾ ਬਹੁਤ ਜ਼ਿਆਦਾ ਵੱਡਾ ਆ, ਪਰ ਫਿਰ ਵੀ ਆਪਣਾ ਭਾਈਚਾਰਕ ਤੌਰ ਦੇ ਉੱਪਰ ਫਰਜ਼ ਬਣਦਾ ਵੀ ਜੋ ਵੀ ਕੋਈ ਸੇਵਾ ਮਾਈ ਭਾਈ ਕਰ ਸਕਦਾ, ਉਹ ਕਰਨੀ ਚਾਹੀਦੀ।
ਹੋਰ ਵੀ ਕੋਈ ਜ਼ਰੂਰਤ ਹੋਵੇ, ਸਾਨੂੰ ਦੱਸਣਾ।
ਹਾਂ, ਅਸੀਂ ਅਜੇ ਤੱਕ ਪਹਿਲੀ ਵਾਰੀ ਆਏ ਆ, ਪਰ ਕੋਈ ਵੀ ਸੇਵਾ ਹੋਵੇ ਸਾਨੂੰ ਸਾਡੇ ਲਾਇਕ, ਅਸੀਂ 24 ਘੰਟੇ ਹਾਜ਼ਰ।
ਠੀਕ ਹੈ, ਠੀਕ।
ਧੰਨਵਾਦ।
ਹਾਂਜੀ ਦੋਸਤੋ, ਜਿੱਦਾਂ ਕਿ ਤੁਸੀਂ ਸਾਰੀ ਵੀਡੀਓ ਸੁਣੀ ਹੋਊਗੀ, ਪਿੰਡ ਵਾਲਿਆਂ ਨੂੰ ਉਹਨਾਂ ਨੇ ਭਰੋਸਾ ਦਵਾਇਆ ਕਿ ਕਿਸੇ ਵੀ ਤਰ੍ਹਾਂ ਦੀ ਲੋੜ ਪੈਂਦੀ ਹੈ, ਸਾਡੇ ਤੱਕ ਪਹੁੰਚ ਕਰੋ, ਸਾਨੂੰ ਫੋਨ ਕਰੋ, ਅਸੀਂ ਉਸੇ ਵੇਲੇ ਹਾਜ਼ਰ ਹੋਵਾਂਗੇ। ਤੁਹਾਡੇ ਹਰ ਦੁੱਖ ਸੁੱਖ ਵਿੱਚ ਅਸੀਂ ਹਰ ਟਾਈਮ ਹਾਜ਼ਰ ਹਾਂ। ਪਰਵਾਹ ਨਹੀਂ ਕਰਨੀ ਕਿਸੇ ਚੀਜ਼ ਦੀ ਤੁਸੀਂ, ਤਾਂ ਮਾਲੀ ਸਹਾਇਤਾ ਵੀ ਕਰਕੇ ਗਏ। ਬਾਕੀ ਰਹਿੰਦੀ ਗੱਲ ਦੋਸਤੋ ਪਾਣੀ ਦੀ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਆਹ ਵੇਖੋ, ਪਹਿਲਾਂ ਇਹਨਾਂ ਦਾ ਧੰਨਵਾਦ ਕਰੀਏ ਆਪਾਂ ਸਾਰੇ ਜਣੇ ਰਲ ਕੇ ਪਿੰਡ ਵਾਲੇ। ਬਹੁਤ ਬਹੁਤ ਧੰਨਵਾਦ ਰਣਜੀਤ ਸਿੰਘ ਖੋਜੇਵਾਲ ਜੀ ਦਾ। ਤਾਂ ਦੇਖੋ ਦੋਸਤੋ, ਪਾਣੀ ਜਿਹੜਾ ਵਾ, ਪਾਣੀ ਅੱਗੇ ਨਾਲੋਂ ਬਹੁਤ ਘੱਟ ਚੁੱਕਾ ਵਾ, 2-2.5 ਇੰਚੀ ਦਾ ਫਰਕ ਪੈ ਗਿਆ ਵਾ, ਪਾਣੀ ਡਾਊਨ ਹੋ ਚੁੱਕਾ। ਘਬਰਾਉਣ ਵਾਲੀ ਕੋਈ ਗੱਲ ਨਹੀਂ, ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਹੀ ਰੱਖੂਗਾ ਆਪਣੀ। ਪਰਵਾਹ ਨਹੀਂ ਕਰਨੀ ਤੁਸੀਂ, ਤਾਂ ਅਰਦਾਸ ਕਰਨੀ, ਹੇ ਜਲ ਦੇਵਤਾ, ਆਪਣੇ ਸਥਾਨ ਤੇ ਵਾਪਸ ਚਲਾ ਜਾ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਰੱਬ ਰਾਖਾ।